ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਕਾਇਰਾ ਤੇ Ruaab ਦੇ ਸੂਟ ਜੀ, ਮੈਚਿੰਗ ਸੂਟ ਵੀ ਲੈ ਕੇ ਆਏ ਤੇ ਇੱਕ ਆਲ ਓਵਰ ਸੂਟ ਵੀ ਲੈ ਕੇ ਆਏ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਹੁਣ ਆਪਾਂ ਜੀ ਵਨ ਬਾਈ ਵਨ ਕਰਕੇ ਤੁਹਾਨੂੰ ਇਹ ਵਾਲੇ ਪੀਸ ਸ਼ੋਅ ਕਰਾਂਗੇ। ਬਾਕੀ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇਹਨਾਂ ਦਾ ਪ੍ਰਾਈਸ ਜੀ ਆਪਾਂ ਸਕਰੀਨ ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਤੁਸੀਂ ਸੰਪਰਕ ਕਰੋ, ਤੁਹਾਨੂੰ ਆਪਾਂ ਇਹਨਾਂ ਦਾ ਪ੍ਰਾਈਸ ਵੀ ਬਿਲਕੁਲ ਲੋ ਰੇਟ ਦੱਸਾਂਗੇ ਜੀ। ਆਹ ਦੇਖੋ ਜੀ, ਘਰ ਬੈਠੇ ਵੀ ਆਪਣੇ Home Delivery ਦੀ ਫੈਸਿਲਿਟੀ ਅਵੇਲੇਬਲ। ਅਗਰ ਤੁਸੀਂ ਘਰ ਬੈਠੇ ਵੀ ਮੰਗਵਾਉਣਾ ਚਾਹੁੰਦੇ ਹੋ ਤਾਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਕੱਲ੍ਹ ਆਪਾਂ ਵੀਡੀਓ ਇਸ ਕਰਕੇ ਨਹੀਂ ਪਾਈ ਕਿਉਂਕਿ ਆਪਣੇ ਕੋਲੇ ਕਾਫੀ ਜ਼ਿਆਦਾ ਰਸ਼ ਹੋਣ ਕਰਕੇ ਜਾਂ ਕਾਫੀ ਜ਼ਿਆਦਾ ਕੁਆਂਟਿਟੀ ਦੇ ਵਿੱਚ ਆਪਣੇ ਕੋਲੇ ਕੱਪੜਾ ਹੋ ਜਾਂਦਾ ਜੀ, ਉਹਨਾਂ ਦੇ ਵਿੱਚ ਸਾਰੇ ਦੀ ਉਹ ਕਰਨੀ ਹੁੰਦੀ ਹੈ। ਇਸ ਕਰਕੇ ਜੀ ਆਪਾਂ ਵੀਡੀਓ ਕੱਲ੍ਹ ਨਹੀਂ ਲੈ ਕੇ ਆਏ, ਬਟ ਹੁਣ ਆਪਾਂ ਰੈਗੂਲਰ ਹਾਂ ਜੀ। ਕਦੇ ਕਦੇ ਆਪਣੀ ਵੀਡੀਓ ਮਿਸ ਹੋ ਜਾਂਦੀ ਹੈ, ਬਟ ਕਦੇ ਕਦੇ ਜੀ ਆਪਾਂ ਡੇਲੀ ਅਪਲੋਡ ਕਰਦੇ ਹੁੰਦੇ ਹਾਂ। ਬਾਕੀ ਤੁਹਾਨੂੰ ਜੀ ਆਪਾਂ ਮੈਚਿੰਗ ਸੂਟ ਦਿਖਾਵਾਂਗੇ। ਇਹਨਾਂ ਦੀ ਮੈਚਿੰਗ ਹੈ ਜੀ। ਸਕਰੀਨਸ਼ਾਟ ਲੈ ਕੇ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਆ ਲਓ ਜੀ, ਅਗਲਾ ਪੀਸ ਤੁਹਾਨੂੰ ਸ਼ੋਅ ਕਰ ਰਹੇ ਹਾਂ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਪਿਆਰੀ ਜੀ ਇਹਦੀ ਜੀ, ਇਹ Ruaab ਦਾ ਸੂਟ ਹੈ ਜੀ। ਬਾਕੀ ਤੁਸੀਂ ਸਟੈਂਪ ਵੀ ਚੈੱਕ ਕਰ ਸਕਦੇ ਹੋ। ਇਹ ਵਾਲੇ ਸੂਟ ਦੇ ਉੱਪਰ ਵੀ Ruaab ਦੇ ਸੂਟ ਨੇ ਜੀ ਇਹ। ਪਿਆਰੀ ਪਿਆਰੀ ਇਹਦੇ ਵਿੱਚ ਕਲਰ ਨੇ ਤੇ ਡਿਜ਼ਾਈਨਿੰਗ ਹੈ ਤੇ ਲਿਮਟਿਡ ਜੇ ਪੀਸ ਨੇ ਇਹਨਾਂ ਵਿੱਚ ਤੇ ਲਿਮਟਿਡ ਜੇ ਇਹਨਾਂ ਦੇ ਵਿੱਚ ਡਿਜ਼ਾਈਨਿੰਗ ਤੁਸੀਂ ਦੇਖੋ, ਥੋੜ੍ਹੇ ਥੋੜ੍ਹੇ ਜਿਹੇ ਪੀਸ ਨੇ ਜੀ ਇਹ। ਕਿਸੇ ਨੂੰ ਵੀ ਚਾਹੀਦੇ ਹੋਣ ਤਾਂ ਫਟਾਫਟ ਜੀ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ ਜੀ। ਕਾਟਨ ਦੇ ਸੂਟ ਨੇ ਇਹ ਤੇ 2.5 2.5 ਮੀਟਰ ਦੀ ਕੱਟ ਹੈ ਜੀ, 2.5 ਸ਼ਰਟ ਦੀ ਤੇ 2.5 ਬਾਟਮ ਦੀ ਰਹਿਣ ਵਾਲੀ ਹੈ ਜੀ। ਤੇ ਇਹਨਾਂ ਦਾ ਪ੍ਰਾਈਜ਼ ਜੀ ਪੁੱਛਣਾ ਜੀ ਆਪਾਂ ਨੂੰ ਸਕਰੀਨ ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਕੰਟੈਕਟ ਕਰੋ ਤਾਂ ਜੀ ਤੁਹਾਨੂੰ ਆਪਾਂ ਇਹਨਾਂ ਦਾ ਪ੍ਰਾਈਜ਼ ਵੀ ਦੱਸ ਦਾਂਗੇ। ਤੇ ਆਹ ਲਓ ਜੀ, ਇਹਨਾਂ ਵਿੱਚ ਡਬਲ ਡਬਲ ਪੀਸ ਵੀ ਤੁਹਾਨੂੰ ਮਿਲ ਜਾਣਗੇ ਅਗਰ ਤੁਹਾਨੂੰ ਚਾਹੀਦੇ ਹੋਣ। ਉਸ ਤੋਂ ਬਾਅਦ ਜੀ ਆਪਾਂ ਆਲ ਓਵਰ ਸੂਟ ਵੀ ਤੁਹਾਨੂੰ ਸ਼ੋਅ ਕਰਾਂਗੇ। ਆਲ ਓਵਰ ਸੂਟ ਵੀ ਆਪਣੇ ਕੋਲੇ ਕਾਫੀ ਨੇ ਜੀ, ਅਵੇਲੇਬਲ ਨੇ, ਲਿਮਟਿਡ ਜਿਹਾ ਸਟਾਕ ਆ ਜੀ। ਫਟਾਫਟ ਮੈਸੇਜ ਕਰੋ ਜਿਨ੍ਹਾਂ ਨੂੰ ਜਿਹੜਾ ਪੀਸ ਚਾਹੀਦਾ ਜੀ, ਘਰ ਬੈਠੇ ਵੀ ਆਪਾਂ ਪਹੁੰਚਾ ਦਾਂਗੇ। Ruaab ਕੰਪਨੀ ਦੇ ਸੂਟ ਨੇ ਜੀ ਇਹ। ਅਗਲੇ ਜੀ ਆਲ ਓਵਰ ਸੂਟ ਤੁਹਾਨੂੰ ਸ਼ੋਅ ਕਰਾਂਗੇ। ਦੇਖੋ ਜੀ, ਵਨ ਬਾਈ ਵਨ ਕਰਕੇ ਆਲ ਓਵਰ। ਜਿਹੜੇ ਆਪਣੇ ਕਸਟਮਰ ਨੇਗੇ ਆਪਣੇ ਨਾਲ ਜੁੜੇ ਹੋਏ ਨੇ ਆਨਲਾਈਨ ਦੇ ਵਿੱਚ, ਉਹਨਾਂ ਨੂੰ ਆਪਾਂ ਇਹ ਵਾਲੀਆਂ ਫੋਟੋਆਂ ਭੇਜ ਦਿੱਤੀਆਂ ਸੀਗੀਆਂ ਜੀ। ਤੁਸੀਂ ਵੀ ਜੀ ਸਾਡੇ ਨਾਲ ਜੁੜੋ, ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਫੋਟੋਆਂ ਇਹਨਾਂ ਦੀਆਂ ਪ੍ਰੋਵਾਈਡ ਕਰਵਾਇਆ ਕਰਾਂਗੇ ਜੀ। ਸਭ ਤੋਂ ਪਹਿਲਾਂ ਪੀਸ ਤੁਹਾਨੂੰ ਇਹ ਵਾਲੇ ਮਿਲ ਜਾਇਆ ਕਰਨਗੇ। ਇਸ ਤਰ੍ਹਾਂ ਦੀ ਜਿਹੜੀ ਆਪਣੇ ਕੋਲ ਵੈਰਾਈਟੀ ਆਉਂਦੀ ਆ। ਆ ਲਓ ਜੀ, ਆਲ ਓਵਰ ਸੂਟ ਹੈ ਜੀ, 5 ਮੀਟਰ ਦੀ ਕੱਟ ਹੈ ਜੀ। ਇਹ ਸੂਟ 5 ਮੀਟਰ ਦਾ ਬਣੇਗਾ। Ruaab ਕੰਪਨੀ ਦੇ ਸੂਟ ਨੇ ਜੀ।
ਇੱਕ ਬਹੁਤ ਅੱਛਾ ਬ੍ਰਾਂਡ ਆ ਜੀ ਇਹ ਤੇ ਬਹੁਤ ਅੱਛਾ ਕੱਪੜਾ ਜੀ, ਕੋਈ ਉਲਾਂਭਾ ਨਹੀਂ, ਕੋਈ ਸ਼ਿਕਾਇਤ ਨਹੀਂ, ਬਿਲਕੁਲ ਗਰੰਟੀ ਵਾਲਾ ਕੱਪੜਾ ਆ। ਤੁਸੀਂ ਦੇਖ ਸਕਦੇ ਹੋ ਜੀ ਇਹਨਾਂ ਦੀ ਜਿਹੜੀ ਡਿਜ਼ਾਈਨਿੰਗ ਆ। ਬਾਕੀ ਜੀ ਆਪਣੀ ਸਕਰੀਨ ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਸਕਰੀਨਸ਼ਾਟ ਲੈ ਕੇ ਜੀ ਸੂਟ ਦਾ ਭੇਜ ਦਿਓ, ਆਪਾਂ ਤੁਹਾਨੂੰ ਇਹ ਵਾਲਾ ਸੂਟ ਘਰ ਬੈਠੇ ਵੀ ਭੇਜ ਦਾਂਗੇ। ਬਸ ਤੁਸੀਂ ਇਸ ਤਰ੍ਹਾਂ ਕਰਿਆ ਕਰੋ ਜੀ, ਜਦੋਂ ਸਕਰੀਨਸ਼ਾਟ ਲੈ ਲਿਆ, ਨਾਲ ਦੀ ਨਾਲ ਆਪਣਾ ਐਡਰੈਸ ਵੀ ਪਿੱਛੇ ਦੀ ਪਿੱਛੇ ਸੈਂਡ ਕਰ ਦਿਆ ਕਰੋ, ਟਾਈਮ ਨਹੀਂ ਵੇਸਟ ਹੁੰਦਾ ਜੀ। ਬਸ ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਜੀ। ਹੁਣ ਤੁਸੀਂ ਫਟਾਫਟ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਰਿਲੇਟਿਵ ਤੱਕ ਵੀ ਇਹ ਵਾਲੀ ਵੀਡੀਓ ਪਹੁੰਚ ਜੇ, ਉਹਨੂੰ ਵੀ ਇਹ ਵਾਲੇ ਪੀਸ ਮਿਲ ਜਾਣ। ਅੱਜ ਦੇ ਲਈ ਜੀ ਇਹ ਮੇਰੇ ਖਿਆਲ 'ਚ ਇਹ ਸਟਾਕ ਰਹਿਣਾ ਗਾ, ਕਿਉਂਕਿ ਅੱਜ ਸ਼ਾਮ ਤੱਕ ਜਾਂ ਦੁਪਹਿਰ ਤੱਕ ਇਹ ਵਾਲਾ ਸੋਲਡ ਆਊਟ ਹੋ ਜਾਣਾ। ਤਾਂ ਜੀ ਤੁਸੀਂ ਫਟਾਫਟ ਜੀ ਵੱਧ ਚੜ੍ਹ ਕੇ ਇਸ ਵੀਡੀਓ ਨੂੰ ਸ਼ੇਅਰ ਕਰੋ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਸੋ ਧੰਨਵਾਦ ਜੀ।